ਹਾਂਜੀ ਦੋਸਤੋ, ਨਮਸਕਾਰ। ਅੱਜ ਜੋ ਦਿੱਲੀ ਨੇ ਫੈਸਲਾ ਕੀਤਾ, ਦਿੱਲੀ ਦੇ ਵੋਟਰਾਂ ਨੇ ਫੈਸਲਾ ਕੀਤਾ, ਬਹੁਤ ਸਰਾਹਨੀय ਹੈ। ਬਹੁਤ ਲੋਕ ਕਮਾਲ ਕਰ ਦਿੰਦੇ ਆ ਜੇ ਪ੍ਰਜਾਤੰਤਰ, ਲੋਕਤੰਤਰ। ਅੱਜ ਮਿਸਾਲ ਪੈਦਾ ਕਰਤੀ ਕਿ ਸਤਾਹਠ ਸੀਟਾਂ ਲਿਜਾਣ ਵਾਲੀ ਪਾਰਟੀ ਇੱਕ ਬਾਈਆਂ ਤੇਈਆਂ ਤੇ ਸਿਮਟ ਕੇ ਰਹਿ ਗਈ ਔਰ ਵੱਡੇ ਵੱਡੇ ਜਿਹੜੇ ਮੇਨ ਮੋਢੀ ਸੀ ਆਮ ਆਦਮੀ ਪਾਰਟੀ ਦੇ, ਉਹ ਵੀ ਦਿੱਲੀ ਵਾਲਿਆਂ ਨੇ ਹਰਾਤੇ। ਬਹੁਤ ਬਹੁਤ ਮੁਬਾਰਕਾਂ ਦਿੱਲੀ ਵਾਲਿਓ ਤੁਹਾਨੂੰ, ਬਹੁਤ ਵਧੀਆ ਫੈਸਲਾ ਲਿੱਤਾ ਔਰ ਆਪਦੇ ਬੱਚਿਆਂ ਦੇ ਭਵਿੱਖ ਲਈ ਇੱਕ ਐਸਾ ਫੈਸਲਾ ਲਿੱਤਾ ਜੋ ਆਉਣ ਵਾਲੀਆਂ ਪੀੜ੍ਹੀਆਂ ਹਮੇਸ਼ਾ ਯਾਦ ਰੱਖਣਗੀਆਂ, ਕਿਉਂਕਿ ਕੇਂਦਰ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਔਰ ਦਿੱਲੀ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ, ਡਬਲ ਇੰਜਨ ਦੀ ਸਰਕਾਰ। ਦਿੱਲੀ ਦੀ ਤਰੱਕੀ ਵੱਲ ਬਹੁਤ ਜ਼ਿਆਦਾ ਤਰੱਕੀ ਹੋਊਗੀ ਦਿੱਲੀ ਦੀ। ਔਰ ਮੈਂ ਹੈਰਾਨ ਸੀ ਲੋਕਾਂ ਦੇ, ਜਦੋਂ ਮੈਂ ਕੰਪੇਨ ਤੇ ਪਿੱਛੇ ਜੇ ਦਿੱਲੀ ਗਿਆ, ਮੈਂ ਇਸ ਗੱਲ ਤੋਂ ਵੀ ਰਾਜਨੀਤੀ ਇੰਨੀ ਗਿਰ ਸਕਦੀ ਹੈ ਵੀ ਲੋਕਾਂ ਦਾ ਜੋ ਉੱਥੇ ਘਾਣ ਹੋ ਰਿਹਾ ਸੀ ਗਲੀਆਂ ਮੁਹੱਲਿਆਂ ਦੇ ਵਿੱਚ, ਨਾਲੀਆਂ 'ਚ, ਇੰਨਾ ਮਾੜਾ ਹਾਲ ਸੀ ਦਿੱਲੀ ਦਾ ਕਿ ਲੋਕ ਇੱਕ ਸ਼ਰਾਬ ਦਾ ਨਾਰਾ ਦੇਤਾ ਸਸਤੀ ਦਾ, ਜਾਂ ਪਾਣੀ ਮੁਫਤ ਕਰਤਾ ਜਾਂ ਬਿਜਲੀ ਮੁਫਤ ਕਰਤੀ, ਉਹ ਲੋਕ ਸਰਕਾਰ ਬਣਾਉਣ ਦੇ, ਲੋਕਾਂ ਦੀ ਡਿਵੈਲਪਮੈਂਟ ਬਿਲਕੁਲ ਜ਼ੀਰੋ ਸੀ। ਲੋਕਾਂ ਨਾਲ ਖਿਲਵਾੜ ਕੀਤਾ ਜਾ ਰਿਹਾ ਸੀ, ਤਰਾਸਦੀ ਸੀ। ਅੱਜ ਬਹੁਤ ਵੱਡਾ ਫੈਸਲਾ ਲਿੱਤਾ ਹੈ ਕਿਉਂਕਿ ਮੋਦੀ ਸਾਹਿਬ ਦਾ ਜੋ ਵਿਜ਼ਨ ਹੈ, ਮੋਦੀ ਸਾਹਿਬ ਦੀ ਸੋਚ ਹੈ ਦੇਸ਼ ਨੂੰ ਬਹੁਤ ਉੱਚਾ ਲਿਜਾਣਾ ਜੀ, ਜੋ ਇੱਕ ਉਹਨਾਂ ਦਾ ਮਨ ਸੀ ਵੀ ਦਿੱਲੀ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੋਵੇ ਤਾਂ ਕਿ ਉਹ ਖੁੱਲ੍ਹ ਕੇ ਡਿਵੈਲਪਮੈਂਟ ਕਰ ਸਕਣ ਔਰ ਦੇਸ਼ ਦੀ ਰਾਜਧਾਨੀ ਦੇਖਣ ਨੂੰ ਦੂਰੋਂ ਦੂਰੋਂ ਲੋਕ ਵਿਦੇਸ਼ਾਂ ਤੋਂ ਇੱਥੇ ਆਉਣ ਕਿ ਦਿੱਲੀ ਹਿੰਦੁਸਤਾਨ ਦੀ ਰਾਜਧਾਨੀ ਹੈ। ਬਹੁਤ ਵਧੀਆ ਫੈਸਲਾ ਤੁਸੀਂ ਲਿੱਤਾ ਦਿੱਲੀ ਵਾਲਿਓ। ਔਰ ਕਾਂਗਰਸ ਦੀ ਗੱਲ ਕਰਾਂ ਤਾਂ ਕਾਂਗਰਸ ਦਾ ਤਾਂ ਮੈਂ ਸਮਝਦਾ ਵੀ ਸੁਫੜਾ ਹੀ ਸਾਫ਼ ਹੋ ਗਿਆ। ਟੋਟਲੀ ਦੇਸ਼ ਨੇ ਨਕਾਰਤਾ ਕਾਂਗਰਸ ਨੂੰ। ਔਰ ਜੇ ਮੈਂ ਅੱਜ ਉਮੀਦ ਕਰਾਂ ਪੰਜਾਬ ਦੇ ਲੋਕਾਂ ਨੂੰ ਵੀ, ਸਾਨੂੰ ਵੀ ਆਉਣ ਵਾਲੇ ਸਤਾਈ ਦੀਆਂ ਚੋਣਾਂ ਦੇ ਵਿੱਚ ਇੱਕ ਐਸੀ ਸਰਕਾਰ ਦਾ ਰਾਜ ਲਿਆਉਣਾ ਚਾਹੀਦਾ ਹੈ ਜਿਹੜਾ ਪੰਜਾਬ ਦੇ ਹਿੱਤਾਂ ਨੂੰ ਮੁੱਖ ਰੱਖਦਾ ਹੋਵੇ। ਬਹੁਤ ਤਰਾਸਦੀਆਂ ਸਹੀਆਂ ਪੰਜਾਬ ਨੇ।
ਬਹੁਤ ਤਰਾਸਦੀਆਂ ਸਹੀਆਂ। ਅੱਜ ਵੀ ਸਾਡਾ ਸੂਬਾ ਨਸ਼ੇ 'ਚ ਜੂਝ ਰਿਹਾ ਹੈ, ਕਰਪਸ਼ਨ 'ਚ ਜੂਝ ਰਿਹਾ ਹੈ, ਲੇਕਿਨ ਕੋਈ ਆਵਾਜ਼ ਉਠਾਉਣ ਵਾਲਾ ਨਹੀਂ। ਦੋਸਤੋ, ਸਾਨੂੰ ਵੀ ਇੱਕ ਦਿਨ ਸਮਾਂ ਐਸਾ ਲਿਆਣਾ ਪਊਗਾ, ਸਾਨੂੰ ਇੱਕ ਐਸੀ ਸਰਕਾਰ ਦਾ ਗਠਨ ਕਰਾਉਣਾ ਪਊ, punjab ਦੇ ਵਿੱਚ ਰਾਜ ਲਿਆਉਣਾ ਪਊ ਐਸੀ ਸਰਕਾਰ ਦਾ ਜਿਹੜੀ ਭ੍ਰਿਸ਼ਟਾਚਾਰ ਨਾ ਕਰਦੀ ਹੋਵੇ, ਨਸ਼ੇ ਤੋਂ ਮੁਕਤ ਕਰਾਉਂਦੀ ਹੋਵੇ ਔਰ ਸਹੂਲਤਾਂ ਦਿੰਦੀ ਹੋਵੇ, ਚਾਹੇ ਉਹ ਕਿਸਾਨੀ ਹੋਵੇ, ਚਾਹੇ ਉਹ ਮਜ਼ਦੂਰ ਹੋਣ, ਚਾਹੇ ਉਹ ਵਪਾਰੀ ਹੋਣ, ਚਾਹੇ ਉਹ ਮਿਡਲ ਵਰਗ ਹੋਣ। ਕਿਉਂਕਿ ਦੇਸ਼ ਦੇ ਵਿੱਚ ਇੱਕੋ ਹੀ ਪਾਰਟੀ ਹੈ ਜਿਹੜੀਆਂ ਸਾਰੇ ਸੂਬਿਆਂ ਨੇ ਉਹ ਪਾਰਟੀ ਦਾ ਰਾਜ ਲਿਆਂਦਾ ਔਰ ਉਹਨਾਂ ਨੂੰ ਵੇਖਿਆ। ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਨੇ ਰਾਜ ਕੀਤਾ, ਚਾਹੇ ਉਹ ਮੱਧ ਪ੍ਰਦੇਸ਼ ਹੈ, ਚਾਹੇ ਉਹ ਹਰਿਆਣਾ ਹੈ, ਚਾਹੇ ਉਹ ਮਹਾਰਾਸ਼ਟਰ ਹੈ, ਉੱਥੋਂ ਦੇ ਲੋਕਾਂ ਨੇ ਉਹਨਾਂ ਨੂੰ ਪਿਆਰ ਦਿੱਤਾ ਔਰ ਤੀਜੀ ਤੀਜੀ ਚੌਥੀ ਚੌਥੀ ਵਾਰ ਉਹ ਸਰਕਾਰਾਂ ਬਣੀਆਂ। ਗੁਜਰਾਤ ਦੇ ਵਿੱਚ ਪੈਂਤੀ ਸਾਲ ਹੋ ਗਏ ਭਾਰਤੀ ਜਨਤਾ ਪਾਰਟੀ ਦਾ ਸਰਕਾਰ, ਕਿਉਂਕਿ ਕੰਮ ਕਰਨ ਤੇ ਵਿਸ਼ਵਾਸ ਰੱਖਦੀ ਹੈ ਭਾਰਤੀ ਜਨਤਾ ਪਾਰਟੀ, ਗੱਲਾਂ ਕਰਨ ਤੇ ਨਹੀਂ। ਅੱਜ ਦੇਖੋ ਦਿੱਲੀ ਦੇ ਵਿੱਚ ਕਿੰਨੇ ਝੂਠ ਤੂਫਾਨ, ਕਿੰਨੀਆਂ ਐਸੀਆਂ ਝੂਠ ਮਾਰ ਮਾਰ ਕੇ ਰਾਜ ਕਰਦੇ ਸੀ ਔਰ ਲੋਕਾਂ ਨੂੰ ਨਸ਼ੇ ਮੁਫਤ ਵੰਡ ਕੇ ਰਾਜ ਕਰਨ ਵਾਲੀ ਪਾਰਟੀ ਲੋਕਾਂ ਨੇ ਦੁਤਕਾਰਤੀ। ਔਰ ਪਰਮਾਤਮਾ ਕਦੇ punjab ਤੇ ਵੀ ਐਸਾ ਦਿਨ ਲਿਆਵੇ, ਪਰਮਾਤਮਾ ਸਾਡੇ punjab ਤੇ ਵੀ ਐਸਾ ਸਮਾਂ ਲਿਆਵੇ। ਤਾਂ ਬਹੁਤ ਬਹੁਤ ਧੰਨਵਾਦ, thank you very much. ਇੱਕ ਵਾਰੀ ਫੇਰ ਦਿੱਲੀ ਵਾਲਿਆਂ ਨੂੰ ਬਹੁਤ ਬਹੁਤ ਮੁਬਾਰਕਾਂ। Thank.